ਆ ਤੁਹਾਡੇ ਘਰ ਦਾ ਗਰੋਹ ਹੈ।
ਠੀਕ ਹੈ ਬਾਬਾ।
ਸਾਰਾ ਇਕੱਠਾ ਕਰਕੇ ਇਹਦੇ ਵਿੱਚ ਪਾਤਾ ਹੈ। ਇਹਨੂੰ ਲੈ ਜਾ, ਨਹਿਰ 'ਚ ਸਿੱਟਿਆ ਭਗਤਾ।
ਆ ਨਹਿਰ ਤਾਂ ਸਾਡੇ ਕੋਲ ਹੀ ਹੈ ਬਾਬਾ ਜੀ, ਲਿਆਓ ਮੈਂ ਹੁਣੇ ਹੀ ਸੁੱਟਾਂ।
ਹੁਣੇ ਨਹੀਂ ਸਿੱਟ ਕੇ ਆਉਣਾ, ਦੋ ਕਿਲੋਮੀਟਰ ਜਾਣਾ ਹੈ ਜਿੱਧਰੋਂ ਪਾਣੀ ਆਉਂਦਾ ਹੋਵੇ। ਕਾਹਲ ਨਹੀਂ ਕਰਨੀ, ਆਰਾਮ ਨਾਲ ਜਾਣਾ ਹੈ। ਸੂਰਜ ਵੱਲ ਮੂੰਹ ਕਰਕੇ ਗਰੋਹ ਨੂੰ ਨਹਿਰ ਵਿੱਚ ਸਿੱਟ ਕੇ ਆਰਾਮ ਨਾਲ ਛੋਟੇ ਛੋਟੇ ਕਦਮਾਂ ਨਾਲ ਆ ਜੀ ਭਗਤਾ। ਜਾ ਅਲਖ ਨਿਰੰਜਨ, ਜਾ ਭਗਤਾ।
ਆ ਸੁਣਿਆ ਨਹੀਂ ਤੈਨੂੰ? ਖੜਾ ਬਾਬੇ ਕੰਨੀ ਕੀ ਦੇਖੀ ਜਾਂਦੇ? ਜਾ ਸਿੱਟਿਆ ਇਹਨੂੰ।
ਤੁਰ ਜਾ।
ਜਾ ਤੁਰ ਜਾ, ਜਾ ਇਹਨੂੰ ਸਿੱਟਿਆ ਵਗ ਜਾ।
ਜਾ ਭਗਤਾ ਜਾ, ਛੇਤੀ ਨਾਲ ਮੁੜ ਕੇ ਆਈ। ਨੇੜੇ ਹੋ ਜਾ ਬੱਚਾ।
ਹਾਂਜੀ ਬਾਬਾ।
ਬਾਲਕੇ, ਤੂੰ ਬੜੀ ਖੁਸ਼ ਨਸੀਬ ਹੈ, ਬੜੀ ਭਾਗਾਂ ਵਾਲੀ ਹੈ। ਸਾਖਸ਼ਾਤ ਰੱਬ ਦੇ ਦਰਸ਼ਨ ਹੋਏ ਨੇ ਅੱਜ ਤੈਨੂੰ।
ਧੰਨੋ ਬਾਬਾ ਜੀ।
ਪਹਾੜਾਂ ਉੱਤੇ ਚੜ੍ਹ ਕੇ ਬੀਬਾ, ਇੱਕ ਲੱਤ ਤੇ ਖੜ ਕੇ ਬੀਬਾ, ਧੁੱਪਾਂ ਦੇ ਵਿੱਚ ਸੜ ਕੇ ਬੀਬਾ, ਕੋਲਿਆਂ ਵਾਂਗੂ ਰੜ ਕੇ ਬੀਬਾ, ਸੱਪਾਂ ਦੇ ਨਾਲ ਲੜ ਕੇ ਬੀਬਾ, ਖੱਡਾਂ ਦੇ ਵਿੱਚ ਵੜ ਕੇ ਬੀਬਾ, ਸੱਪਾਂ ਨੂੰ ਧੌਣਾਂ ਤੋਂ ਫੜ ਕੇ ਬੀਬਾ, ਰਗੜ ਰਗੜ ਕੇ, ਰਗੜ ਰਗੜ ਕੇ, ਰਗੜ ਰਗੜ ਕੇ, ਰਗੜ ਰਗੜ ਕੇ।
ਅਬ ਬਾਬਾ ਜੀ ਰਗੜੀ ਜਾਓਗੇ ਕਿ ਕੁਛ ਗਾਹਾਂ ਕਰੋਗੇ ਵੀ?
ਸੁਰਮਾ ਇੱਕ ਬਣਾਇਆ ਹੈ, ਜਦੋਂ ਅੱਖਾਂ ਦੇ ਵਿੱਚ ਪਾਵੇਂਗੀ ਤੂੰ ਅੱਖਾਂ ਨੂੰ ਮਟਕਾਵੇਂਗੀ, ਫਿਰ ਗੀਤ ਖੁਸ਼ੀ ਦੇ ਗਾਵੇਂਗੀ, ਤੈਨੂੰ ਬੁੜੀਆਂ ਆਇਆ ਸਮਝਾਉਣਗੀਆਂ। ਤਾਜ ਮਹਿਲ ਦੀ ਟੀਸੀ ਤੇ ਤੈਨੂੰ ਚਿੜੀਆਂ ਨਜ਼ਰੀ ਆਉਣਗੀਆਂ।
ਸੱਚੀ ਬਾਬਾ ਜੀ?
ਉਰੇ ਹੱਥ ਵਿਖਾ ਦੇ ਮੈਨੂੰ ਨਹੀਂ, ਹੱਥ ਵਿਖਾ ਦੇ ਮੈਨੂੰ ਨਹੀਂ, ਮੈਂ ਬਦਲ ਦਿਉ ਤਕਦੀਰਾਂ ਨੂੰ, ਨਾਲੇ ਮੱਥੇ ਦੀਆਂ ਲਕੀਰਾਂ ਨੂੰ। ਓ ਹੋ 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 ਹੋ। ਰਾਹੂ ਕੇਤੂ ਦੇ ਘਰ ਵਿੱਚ ਵੜ ਗਿਆ ਏ ਤੇ ਰਾਹੂ ਦਾ ਘਰ ਖਾਲੀ ਹੈ। ਤੇਰਾ ਭਰਿਆ ਬਾਗ ਬਗੀਚਾ ਹੈ, ਪਰ ਹੈ ਨਹੀਂ ਬਾਗ ਦਾ ਮਾਲੀ ਹੈ।
ਬਾਬਾ ਜੀ ਮਾਲੀ ਤਾਂ ਹੈਗਾ, ਆਹੀ ਜਿਹੜਾ ਹੁਣ ਤੁਸੀਂ ਨਹਿਰ ਤੇ ਭੇਜਿਆ।
ਓ ਨਹੀਂ, ਇਹ ਕਿਹੜਾ ਮਾਲੀ ਹੈ? ਇਹਨੂੰ ਇਹ ਨਹੀਂ ਪਤਾ ਕਿਹੜੀ ਰੁੱਤਾਂ 'ਚ ਕਲਮਾਂ ਲੱਗਦੀਆਂ ਨੇ, ਕਿਹੜੀਆਂ ਰੁੱਤਾਂ 'ਚ ਗੁਲਾਬ ਖਿੜਦਾ ਏ। ਗੁਲਾਬ ਦੀਆਂ ਪੱਤੀਆਂ ਸੋਹਣੀਆਂ ਸੋਹਣੀਆਂ ਤੇਰੇ ਬੁੱਲਾਂ ਵਰਗੀਆਂ ਕਦੋਂ ਖਿਲਦੀਆਂ, ਇਸ ਨਖੱਟੂ ਨੂੰ ਕੀ ਪਤਾ ਏ। ਤੇਰੇ ਸੰਜੋਗ ਬਦਲੇ ਗਏ ਨੇ ਬੀਬਾ, ਤੇਰੇ ਸੰਜੋਗਾਂ ਵਾਲੀ ਜਿਹੜੀ ਪਰਚੀ ਸੀ ਉਹ ਇੱਧਰ ਉੱਧਰ ਹੋ ਗਈ ਐ। ਤੂੰ ਤਾਂ ਮਹਾਰਾਣੀ ਸੀ ਮਹਾਰਾਣੀ, ਕਾਰਾਂ ਦੇ ਵਿੱਚ ਘੁੰਮਣਾ ਸੀ, ਵੱਡੇ ਵੱਡੇ ਮਹਿਲ ਹੋਣੇ ਸੀਗੇ। ਉਹ ਤੂੰ ਇੱਧਰ ਨਖੱਟੂ ਦੇ ਪੱਲੇ ਪੈ ਗਈ। ਸੰਗੋਗ ਸੰਜੋਗ ਹੈ ਜਿਹੜੇ ਉਹ ਬਦਲੇ ਗਏ ਬੀਬਾ ਤੇਰੇ।
ਸੱਚੀ ਗੱਲ ਆ ਬਾਬਾ ਜੀ।
ਠੀਕ ਹੋ ਜਾਣਗੇ ਬੱਚਾ, ਸਾਰਾ ਆਨਲਾਈਨ ਕੰਮ ਚੱਲਦਾ ਏ, ਹੁਣ ਵੀ ਤੇਰੇ ਸੰਜੋਗ ਠੀਕ ਹੋ ਸਕਦੇ ਨੇ। ਬਦਲ ਦਿਆਂਗੇ, ਬਦਲ ਦਿਆਂਗੇ ਤੇਰੇ ਸੰਜੋਗ ਬੱਚਾ, ਬਦਲ ਦਿਆਂਗੇ। ਬਾਬੇ ਕਦੇ ਝੂਠ ਨਹੀਂ ਬੋਲਦੇ, ਗੁੱਸਾ ਨਾ ਕਰੀਂ ਬਾਲਕੇ। ਦਿਲ ਦੀਆਂ ਕੁੰਡੀਆਂ ਖੋਲਦੇ ਨੇ ਬਾਬੇ, ਕਦੇ ਝੂਠ ਨਹੀਂ ਬੋਲਦੇ ਨੇ।
ਬਾਬਾ ਜੀ ਹੁਣ ਸੰਜੋਗ ਠੀਕ ਹੋ ਜਾਣਗੇ?
ਕਿਉਂ ਨਹੀਂ ਬਾਲਕੇ, ਕਿਉਂ ਨਹੀਂ ਹੋਣਗੇ? ਬਾਬੇ ਕਾਹਦੇ ਵਾਸਤੇ ਹੈ? ਸਾਰਾ ਕੰਮ ਆਨਲਾਈਨ ਹੈ ਬੱਚਾ, ਸਭ ਸੰਜੋਗ ਠੀਕ ਹੋ ਜਾਣਗੇ।
ਧੰਨੋ ਬਾਬਾ ਜੀ।
ਚੰਗਾ ਬਾਲਕੇ, ਕੱਲ ਫੇਰ ਆਵਾਂਗੇ।
ਚੰਗਾ ਬਾਬਾ ਜੀ।